ਅਕਸਰ ਹੀ ਘਰਾਂ ਦੇ ਵਿੱਚ ਆਲੂ ਤੇ ਪਿਆਜ਼ ਦੇ ਪਕੌੜੇ ਬਣਦੇ ਹੀ ਰਹਿੰਦੇ ਆ ਤੇ ਸਾਡੀ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਪਕੌੜੇ ਬਾਜ਼ਾਰ ਵਰਗੇ ਕਿਉਂ ਨਹੀਂ ਬਣਦੇ। ਬਿਲਕੁਲ ਬਣਦੇ ਹੈ ਜੀ, ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣਦੇ ਹੈ। ਵੀਡੀਓ ਵਿੱਚ ਪਕੌੜੇ ਆਪਾਂ ਬਿਨਾਂ ਕਲਰ ਤੋਂ ਇੰਨੇ ਵਧੀਆ ਕਿਵੇਂ ਬਣਾਵਾਂਗੇ ਤੇ ਇਹਨਾਂ ਨੂੰ ਸਟੋਰ ਕਰਕੇ ਕਿਵੇਂ ਰੱਖ ਸਕਦੇ ਆ ਤੇ ਤੁਹਾਨੂੰ ਇਹ ਕ੍ਰਿਸਪੀ ਕਿੰਨੇ ਹੈ, ਇਹਨਾਂ ਦਾ ਸਾਊਂਡ ਹੀ ਸੁਣ ਗਿਆ ਹੋਊਗਾ। ਸਭ ਤੋਂ ਪਹਿਲਾਂ ਇਹਦੇ ਲਈ ਲੈਣੇ ਜੀ ਤੁਸੀਂ ਆਲੂ, ਜਿਹੜੇ ਕਿ ਵੱਡੇ ਆਕਾਰ ਦੇ ਵਿੱਚ ਹੋਣ। ਮੈਂ ਇੱਥੇ ਲਾਲ ਆਲੂ ਤੇ ਥੋੜੇ ਜਿਹੇ ਚਿੱਟੇ ਆਲੂ ਮਿਕਸ ਕੀਤੇ ਆ ਕਿਉਂਕਿ ਇਹਨਾਂ ਦਾ ਸਾਈਜ਼ ਵੱਡਾ ਸੀ। ਇੱਕੋ ਸਾਈਜ਼ ਦੇ ਆਲੂ ਮੇਰੇ ਕੋਲ ਜ਼ਿਆਦਾ ਵੱਡੇ ਨਹੀਂ ਸੀ। ਤੇ ਫਿਰ ਲਿਆ ਜੀ ਆਪਾਂ ਢੇਰ ਸਾਰਾ ਸਮਾਨ, ਕਿਉਂਕਿ ਪਕੌੜੇ ਬਹੁਤ ਜ਼ਿਆਦਾ ਟੇਸਟੀ ਬਣਾਉਣੇ ਆ ਤੇ ਇਹ ਸਮਾਨ ਆਪਣੇ ਘਰ ਵਿੱਚ ਆਮ ਹੀ ਹੁੰਦਾ। ਪਕੌੜੇ ਬਣਾਉਣ ਸਮੇਂ ਸਭ ਤੋਂ ਪਹਿਲੀ ਗਲਤੀ ਜਿਹੜੀ ਅਸੀਂ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਆਲੂ ਹੀ ਕੱਟਣੇ ਸ਼ੁਰੂ ਕਰ ਦਿੰਦੇ ਹਾਂ, ਜਦੋਂ ਕਿ ਆਲੂ ਆਪਾਂ ਸਭ ਤੋਂ ਬਾਅਦ ਵਿੱਚ ਕੱਟਾਂਗੇ। ਆਪਾਂ ਸਾਰਾ ਸਮਾਨ ਪਹਿਲਾਂ ਤਿਆਰ ਕਰ ਲਿਆ ਸੀ। ਆਲੂਆਂ ਨੂੰ ਆਪਾਂ ਧੋ ਕੇ ਰੱਖਤਾ ਸੀ। ਜਦੋਂ ਤੱਕ ਉਹ ਸੁੱਕ ਗਏ, ਉੱਪਰੋਂ ਚੰਗੀ ਤਰ੍ਹਾਂ ਕਿਸੇ ਕੱਪੜੇ ਨਾਲ ਤੁਸੀਂ ਸਾਫ਼ ਕਰ ਲੈਣੇ ਆ ਤੇ ਫਿਰ ਆਪਾਂ ਉਹਨੂੰ ਕੱਟ ਲੈਣਾ। ਉਹਦਾ ਛਿਲਕਾ ਬਿਲਕੁਲ ਨਹੀਂ ਉਤਾਰਨਾ। ਇੱਕ ਆਲੂ ਦੇ ਵਿੱਚ ਤਿੰਨ ਚਾਰ ਕੱਟ ਲਗਾ ਕੇ ਤੇ ਇਸ ਤਰੀਕੇ ਨਾਲ ਲੰਬੇ ਲੰਬੇ ਤੁਸੀਂ ਕੱਟ ਕੇ ਇੱਕ ਸਾਈਡ ਤੇ ਰੱਖ ਲੈਣੇ ਆ, ਕਿਉਂਕਿ ਆਲੂਆਂ ਦੇ ਵਿੱਚ ਸਟਾਰਚ ਬੜਾ ਜ਼ਿਆਦਾ ਹੀ ਹੁੰਦਾ ਤੇ ਜਦੋਂ ਆਪਾਂ ਉਹਨਾਂ ਨੂੰ ਪਹਿਲਾਂ ਹੀ ਕੱਟ ਦਿੰਨੇ ਆ ਤਾਂ ਉਹ ਪਾਣੀ ਦੇ ਨਾਲ ਬਿਲਕੁਲ ਖਰਾਬ ਹੋ ਜਾਂਦੇ ਆ। ਸਭ ਤੋਂ ਲਾਸਟ ਤੇ ਆਪਾਂ ਆਲੂ ਕੱਟੇ ਆ ਜੀ। ਹੁਣ ਕੋਈ ਖੁੱਲਾ ਜਿਹਾ ਲੈ ਲੈਣਾ ਤੁਸੀਂ ਬਰਤਨ ਤੇ ਉਹਦੇ ਵਿੱਚ ਆਪਾਂ ਸਾਰੇ ਆਲੂ ਪਾ ਲਏ ਤੇ ਦੂਸਰੀ ਸਾਈਡ ਤੇ ਆਪਾਂ ਇੱਕ ਕੜਾਈ ਦੇ ਵਿੱਚ ਤੇਲ ਨੂੰ ਰੱਖਤਾ ਗਰਮ। ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿਓ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਲੰਬੇ ਕੱਟੇ ਹੋਏ ਪਿਆਜ਼। ਜਿੰਨੇ ਤੁਸੀਂ ਪਕੌੜੇ ਤਿਆਰ ਕਰਨੇ ਆ ਉਸ ਹਿਸਾਬ ਦਾ ਸਮਾਨ ਲੈ ਲਿਓ। ਫਿਰ ਪਾਇਆ ਜੀ ਵਿੱਚ ਪਾਲਕ ਤੇ ਫਿਰ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਧਨੀਆ। ਇਹ ਸਾਰੀਆਂ ਚੀਜ਼ਾਂ ਪਾਇਓ ਕਿਉਂਕਿ ਇਹ ਹੀ ਬਜ਼ਾਰੀ ਪਕੌੜਿਆਂ ਦੇ ਵਿੱਚ ਖਾਸ ਸਮਾਨ ਹੁੰਦਾ ਤੇ ਇਹਨਾਂ ਤੋਂ ਬਿਨਾ ਪਕੌੜੇ ਬਿਲਕੁਲ ਵਧੀਆ ਨਹੀਂ ਲੱਗਦੇ। ਪਾਲਕ ਵਗੈਰਾ ਹੁਣ ਆਮ ਹੀ ਮਿਲਦੀ ਹੈ। ਤੇ ਫਿਰ ਪਾਵਾਂਗੇ ਜੀ ਆਪਾਂ 5-6 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਜਿਹਦੇ ਨਾਲ ਇਹਨਾਂ ਦਾ ਟੇਸਟ ਬੜਾ ਤਿੱਖਾ ਆਊਗਾ। ਫਿਰ ਥੋੜੇ ਜਿਹੇ ਆਪਾਂ ਵਿੱਚ ਪਾਵਾਂਗੇ ਮਸਾਲੇ, ਜਿਹਦੇ ਵਿੱਚ ਹੈਗਾ ਜੀ ਧਨੀਆ ਪਾਊਡਰ, ਫਿਰ ਪਾਵਾਂਗੇ ਰੰਗ ਵਾਲੀ ਮਿਰਚ। ਆਪਾਂ ਇਹਦੇ ਵਿੱਚ ਲਾਲ ਮਿਰਚ ਬਿਲਕੁਲ ਨਹੀਂ ਪਾਵਾਂਗੇ ਤੇ ਆਪਾਂ ਪਾਈਏ ਜੀ ਪੀਲੀ ਮਿਰਚ, ਜਿਹੜੀ ਹਲਵਾਈਆਂ ਵਾਲੀ ਹੁੰਦੀ ਹੈ ਤੇ ਘਰ ਦੇ ਵਿੱਚ ਬੜੀ ਆਸਾਨੀ ਨਾਲ ਤਿਆਰ ਹੋ ਜਾਂਦੀ ਹੈ। ਫਿਰ ਆਪਾਂ ਹਲਦੀ ਹੈ ਪਰ ਉਹ ਬਿਲਕੁਲ ਨਹੀਂ ਪਾਵਾਂਗੇ। ਆਪਾਂ ਪਾਇਆ ਇਹਦੇ ਵਿੱਚ ਜੀਰਾ ਪਾਊਡਰ। ਇੰਨਾ ਕੁ ਸਮਾਨ ਪਹਿਲਾਂ ਆਪਾਂ ਪਾ ਕੇ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਫਿਰ ਇਹਦੇ ਵਿੱਚ 2 ਕੱਪ ਆਪਾਂ ਭਰ ਕੇ ਪਾਏ ਹੈ ਜੀ ਬੇਸਣ ਦੇ।
ਬੇਸਣ ਵੀ ਲਵਾਂਗੇ ਤੇ ਮੈਦਾ ਵੀ ਲਵਾਂਗੇ, ਕਿਉਂਕਿ ਬੇਸਣ ਦੇ ਨਾਲ ਪਕੌੜੇ ਆਪਾਂ ਬਣਾਉਂਦੇ ਹੀ ਰਹਿੰਦੇ ਆ। ਮੈਦੇ ਦੀ ਇੱਕ ਕੌਲੀ ਆਪਾਂ ਵਿੱਚ ਇਸ ਲਈ ਪਾਵਾਂਗੇ ਕਿਉਂਕਿ ਪਕੌੜਿਆਂ ਦੇ ਅੰਦਰ ਤੱਕ ਤੇਲ ਨਹੀਂ ਜਾਂਦਾ ਤੇ ਬਾਕੀ ਉਹਦੇ ਨਾਲ ਇਹ ਕ੍ਰਿਸਪੀ ਬੜੇ ਹੀ ਜ਼ਿਆਦਾ ਬਣਦੇ ਆ। ਇਹਨਾਂ ਸਾਰਿਆਂ ਨੂੰ ਆਪਾਂ ਇੱਥੇ ਮਿਕਸ ਕਰ ਲਾਂਗੇ, ਪਰ ਇੱਥੇ ਕਈ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਜੇ ਸਮਾਨ ਇੱਥੇ ਤੁਹਾਡਾ ਜ਼ਿਆਦਾ ਤਿਆਰ ਹੋ ਗਿਆ ਤਾਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਪਰ ਇਹਦੇ ਵਿੱਚ ਤੁਹਾਡੀ ਹਲਦੀ ਨਹੀਂ ਹੋਣੀ ਚਾਹੀਦੀ, ਨਮਕ ਨਹੀਂ ਹੋਣਾ ਚਾਹੀਦਾ, ਕੋਈ ਵੀ ਬੇਕਿੰਗ ਸੋਡਾ ਜਾਂ ਪਾਊਡਰ ਵਿੱਚ ਨਹੀਂ ਹੋਣਾ ਚਾਹੀਦਾ, ਨਾ ਹੀ ਵਿੱਚ ਪਾਣੀ ਮਿਕਸ ਹੋਣਾ ਚਾਹੀਦਾ। ਤੇ ਇਹਦੇ ਵਿੱਚੋਂ ਅੱਧਾ ਸਮਾਨ ਕੱਢ ਕੇ ਤੁਸੀਂ ਕਿਸੇ ਵੀ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਸਕਦੇ ਹੋ। 7 ਤੋਂ 8 ਦਿਨ ਤੱਕ ਇਹ ਆਰਾਮ ਨਾਲ ਸਟੋਰ ਰਹੂਗਾ। ਤੁਹਾਡਾ ਜਦੋਂ ਵੀ ਦਿਲ ਕਰੇ ਤੁਸੀਂ ਇਹਨੂੰ ਫਰਾਈ ਕਰ ਸਕਦੇ ਹੋ। ਹੁਣ ਆਪਾਂ ਜਿਹੜੇ ਪਕੌੜੇ ਤਿਆਰ ਕਰਨੇ ਆ, ਉਹਦੇ ਲਈ ਇਹ ਸਾਰਾ ਸਮਾਨ ਤਿਆਰ ਕਰਾਂਗੇ। ਤਾਂ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਲਦੀ, ਫਿਰ ਪਾਇਆ ਆਪਾਂ ਨਮਕ, ਥੋੜਾ ਜਿਹਾ ਬੇਕਿੰਗ ਸੋਡਾ ਜਿਹੜਾ ਆਪਾਂ ਸਬਜ਼ੀਆਂ ਵਗੈਰਾ ਵਿੱਚ ਵਰਤਦੇ ਆ, ਤੇ ਚੁਟਕੀ ਭਰ ਪਾਵਾਂਗੇ ਆਪਾਂ ਬੇਕਿੰਗ ਪਾਊਡਰ। ਇਹ ਚੀਜ਼ਾਂ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਟੇਸਟ ਲਈ ਆਪਾਂ ਲਾਸਟ ਤੇ ਪਾਇਆ ਕਾਲਾ ਨਮਕ, ਇਹ ਤੁਹਾਡੀ ਮਰਜ਼ੀ ਹੈ, ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਪਾ ਕੇ ਮਿਕਸ ਕਰ ਲਾਂਗੇ। ਕਲਰ ਰੰਗ ਲਈ ਬਿਲਕੁਲ ਨਹੀਂ ਪਾਵਾਂਗੇ। ਤੇ ਇਹਦੇ ਵਿੱਚ ਆਪਾਂ ਪਾਇਆ ਜੀ ਚੁਕੰਦਰ ਦਾ ਰਸ, ਇਹਨੂੰ ਬੀਟ ਰੂਟ ਵੀ ਕਹਿ ਦਿੰਦੇ ਆ। ਇਹਦਾ ਥੋੜਾ ਜਿਹਾ ਤੁਸੀਂ ਜੂਸ ਵਗੈਰਾ ਕੱਢ ਲਿਓ, ਇਹਨੂੰ ਗ੍ਰੇਟ ਕਰਕੇ ਕੱਢ ਸਕਦੇ ਹੋ, ਚਾਹੇ ਜੂਸਰ ਵਿੱਚ ਕੱਢ ਲਿਓ ਤੇ ਉਹਨੂੰ ਵਿੱਚ ਮਿਕਸ ਕਰਿਓ। ਬੜਾ ਹੀ ਸੋਹਣਾ ਇਹਦਾ ਕਲਰ ਆਊਗਾ ਇਹਦੇ ਨਾਲ ਤੇ ਪਾਣੀ ਇਹਦੇ ਵਿੱਚ ਬਹੁਤ ਘੱਟ ਪਊਗਾ। ਹੌਲੀ ਹੌਲੀ ਮਿਕਸ ਕਰੀ ਜਾਇਓ, ਇੱਕਦਮ ਸਾਰਾ ਪਾਣੀ ਨਾ ਪਾਇਓ। 4-5 ਸਪੂਨ ਦੇ ਨਾਲ ਹੀ ਇਹ ਜਿਹੜਾ ਹੈਗਾ ਬਣ ਕੇ ਤਿਆਰ ਹੋ ਜਾਊਗਾ। ਤੇ ਬੜਾ ਸੋਹਣਾ ਦੇਖੋ ਇਹਦੇ ਪਕੌੜਿਆਂ ਦਾ ਕਲਰ ਆਇਆ ਇਹਦੇ ਨਾਲ। ਤੇ ਹੁਣ ਇਹ ਆਪਣੇ ਜਮਾਂ ਬਣਨ ਲਈ ਤਿਆਰ ਹੋ ਗਏ। ਦੇਖੋ, ਇਸ ਤਰੀਕੇ ਦਾ ਤੁਸੀਂ ਪਾਣੀ ਮਿਕਸ ਕਰਨਾ, ਉੱਪਰ ਦੀ ਬਿਲਕੁਲ ਨਹੀਂ ਹੋਣਾ ਚਾਹੀਦਾ। ਵੈਸੇ ਵੀ ਆਲੂਆਂ ਤੇ ਪਿਆਜ਼ ਦੇ ਪਾਣੀ ਨਾਲ ਹੀ ਇਹ ਕਾਫੀ ਹੱਦ ਤੱਕ ਵਿੱਚ ਮਿਕਸ ਹੋ ਜਾਂਦਾ। ਤੇ ਉਸ ਤੋਂ ਬਾਅਦ ਜੀ ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਵਿੱਚ ਆਪਾਂ ਪਕੌੜੇ ਜਿਹੜੇ ਕੱਢਣੇ ਸ਼ੁਰੂ ਕਰ ਦਾਂਗੇ। ਤੇ ਅੱਗੇ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਇਹ ਕ੍ਰਿਸਪੀ ਆਪਾਂ ਕਿਵੇਂ ਬਣਾਉਣੇ ਆ। ਤੇ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਜੇ ਤੁਹਾਨੂੰ ਇਹ ਮਜ਼ੇਦਾਰ ਜੇ ਪਕੌੜਿਆਂ ਦੀ ਰੈਸਿਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਝਟਪਟ ਸ਼ੇਅਰ ਕਰ ਦਿਓ। ਬਣਾ ਕੇ ਤੁਸੀਂ ਇਹਨਾਂ ਨੂੰ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੇ ਪਕੌੜੇ ਜਿਹੜੇ ਉਹ ਕਿਹੋ ਜਿਹੇ ਬਣੇ। ਤੇਲ ਨੂੰ ਫੁੱਲ ਗਰਮ ਕਰਕੇ ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ।
4 ਤੋਂ 5 ਮਿੰਟ ਤੱਕ ਇਹ ਹੌਲੀ ਹੌਲੀ ਬਣ ਕੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਇਹਨੂੰ ਬਾਹਰ ਕੱਢ ਲਿਓ। ਪਰ ਹਜੇ ਤੱਕ ਇਹ ਪੂਰੇ ਨਹੀਂ ਬਣੇ। ਅੱਗੇ ਇਹਨਾਂ ਨੂੰ ਆਪਾਂ ਕਿਵੇਂ ਤਿਆਰ ਕਰਨਾ ਹੈ, ਉਹ ਤੁਹਾਨੂੰ ਦੱਸਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਕੌੜਿਆਂ ਨੂੰ ਵਿੱਚ ਪਾਤਾ। ਪਰ ਜਿਹੜੇ ਵੀ ਪਕੌੜੇ ਤੁਸੀਂ ਵਿੱਚ ਪਾ ਰਹੇ ਹੋ, ਉਹ ਜ਼ਿਆਦਾ ਛੋਟੇ ਨਾ ਪਾਇਓ, ਥੋੜੇ ਜਿਹੇ ਵੱਡੇ ਹੀ ਪਾਇਓ, ਕਿਉਂਕਿ ਵੱਡੇ ਪਕੌੜੇ ਬਣ ਕੇ ਵਧੀਆ ਤਿਆਰ ਹੁੰਦੇ ਆ, ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਆ ਤੇ ਜਲਦੀ ਵੀ ਬਣ ਜਾਂਦੇ ਆ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪਕੌੜਿਆਂ ਨੂੰ ਝਟਪਟ ਫਰਾਈ ਕਰ ਕਰਕੇ ਬਾਹਰ ਕੱਢ ਲਿਆ। ਇੱਕੋ ਵਾਰੀ 'ਚ ਤੁਸੀਂ ਇਸੇ ਤਰੀਕੇ ਨਾਲ ਸਾਰੇ ਪਕੌੜੇ ਆ ਜਿਹੜੇ 4-5 ਮਿੰਟ ਲਗਾ ਲਗਾ ਕੇ ਕੱਢ ਕੇ ਇੱਕੋ ਸਾਈਡ ਤੇ ਰੱਖ ਲੈਣੇ ਆ। ਫਿਰ ਜੀ ਤੇਲ ਨੂੰ ਕਰ ਲੈਣਾ ਤੁਸੀਂ ਫੁੱਲ ਗਰਮ ਤੇ ਜਿਹੜੇ ਆਪਾਂ ਪਕੌੜੇ ਤਿਆਰ ਕੀਤੇ ਸੀ, ਕਿਸੇ ਵੀ ਨਾਈਫ ਵਗੈਰਾ ਨਾਲ ਇਸ ਤਰੀਕੇ ਨਾਲ ਉਹਨਾਂ ਨੂੰ ਵਿਚਕਾਰੋਂ ਕੱਟ ਲੈਣਾ। ਤਈਓ ਆਪਾਂ ਪਕੌੜੇ ਆ ਜਿਹੜੇ ਉਹ ਥੋੜੇ ਜਿਹੇ ਵੱਡੇ ਸਾਈਜ਼ ਦੇ ਰੱਖੇ ਸੀ। ਜਿਹੜੇ ਛੋਟੇ ਐ ਉਹਨਾਂ ਨੂੰ ਤੁਸੀਂ ਛੱਡ ਦਿਓ ਤੇ ਜਿਹੜੇ ਵੱਡੇ ਆ ਪਕੌੜੇ ਉਹਨਾਂ ਨੂੰ ਸਾਰਿਆਂ ਦੇ ਵਿਚਕਾਰ ਤੁਸੀਂ ਕੱਟ ਲਗਾ ਦਿਓ, ਤਾਂ ਕਿ ਇਹ ਜਦੋਂ ਆਪਾਂ ਦੁਬਾਰਾ ਫਰਾਈ ਕਰਾਂਗੇ ਅੰਦਰ ਤੱਕ ਪੱਕ ਵੀ ਜਾਣਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਜਾਣਗੇ। ਹੁਣ ਜਿਹੜਾ ਆਪਣਾ ਤੇਲ ਹੈ ਇੱਥੇ ਫੁੱਲ ਗਰਮ ਹੈ, ਤੇਲ ਦੇ ਵਿੱਚੋਂ ਇੱਥੇ ਧੂਆਂ ਵਗੈਰਾ ਨਿਕਲਣਾ ਚਾਹੀਦਾ। ਦੇਖੋ, ਇਸ ਹਿਸਾਬ ਦਾ ਤੁਹਾਡਾ ਤੇਲ ਗਰਮ ਹੋਵੇ। ਫਿਰ ਉਹਦੇ ਵਿੱਚ ਜਦੋਂ ਤੁਸੀਂ ਪਕੌੜੇ ਪਾਓਗੇ ਤਾਂ ਲਗਭਗ 40 ਤੋਂ 45 ਸਕਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ ਆ ਤੇ ਬੜਾ ਹੀ ਸੋਹਣਾ ਕਲਰ ਦੇਣਗੇ, ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ। ਤੇ ਦੇਖੋ, ਬਹੁਤ ਸਮੇਂ ਵਿੱਚ ਹੀ, ਜ਼ਿਆਦਾ ਉਲਟ ਪਲਟ ਕਰਨ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ, ਅੰਦਰ ਤੱਕ ਪਕੌੜੇ ਬਣ ਜਾਣਗੇ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇਹ ਜਿਹਾ ਤਰੀਕਾ ਜਿਹੜਾ ਤੁਸੀਂ ਅਪਣਾ ਕੇ ਜ਼ਰੂਰ ਦੇਖਿਓ। ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਦੋ ਵਾਰੀ 'ਚ ਫਰਾਈ ਕਰ ਲਏ, ਕਿਉਂਕਿ ਪਹਿਲੀ ਵਾਰੀ 'ਚ ਥੋੜਾ ਜਿਹਾ ਸਮਾਂ ਲੱਗਦਾ, ਪਰ ਦੂਸਰੀ ਵਾਰ ਇਹ ਝਟਪਟ ਤਿਆਰ ਹੋ ਜਾਂਦੇ ਆ। ਤੇ ਹੁਣ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਤੁਹਾਨੂੰ ਇਹਦਾ ਸਾਊਂਡ ਸੁਣਾਇਆ ਸੀ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਪਾਵਾਂਗੇ ਕਾਲਾ ਨਮਕ ਤੇ ਕਾਲੀ ਮਿਰਚ। ਇਹ ਟੇਸਟ ਨੂੰ ਤੁਸੀਂ ਜ਼ਰੂਰ ਪਾਇਓ। ਤੇ ਬਾਕੀ ਇਹੋ ਜਿਹੇ ਪਕੌੜੇ ਜਿਹੜੇ ਘਰ ਦੇ ਵਿੱਚ ਬਣਦੇ ਹੀ ਰਹਿੰਦੇ ਆ। ਇਹ ਤਰੀਕਾ ਬਿਲਕੁਲ ਸਿੰਪਲ ਹੈ ਤੇ ਸਮਾਨ ਵੀ ਘਰ ਦਾ ਸਾਦਾ ਹੈਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰਿਓ ਤੇ YouTube ਤੇ ਲਿੰਕ ਵਿੱਚ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।